ਜਿਸ ਬੰਦੇ ਦੀ ਅੱਖ ਚਲੀ ਗਈ ਆ, ਉਹ ਸਾਰੀ ਉਮਰ ਲਈ ਡੈਮੇਜ ਹੋ ਗਿਆ, ਗਰੀਬ ਬੰਦਾ ਆ। ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਨੂੰ ਉਲਟਾ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਸੀ, ਫਾਈਨੈਂਸ਼ੀਅਲ ਮਦਦ ਕਰਨੀ ਚਾਹੀਦੀ, ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਸੀ ਕਿ ਅਸੀਂ ਇਹਨਾਂ ਦਾ ਇਲਾਜ ਕਰਾਉਂਦੇ ਆ। ਮੈਂ ਕਹਿੰਦਾ, ਮੈਂ ਸੀਨੀਅਰ ਆਫੀਸਰ ਪੁਲਿਸ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਕੀਤੀ। ਮੈਂ ਕਿਹਾ, ਯਾਰ, why you are hiding this big issue? ਤੁਸੀਂ ਕਿਉਂ ਇਹਨੂੰ ਲੁਕਾ ਰਹੇ ਹੋ? ਕਿਉਂਕਿ ਦੀਵਾਲੀ ਚੱਲਣੀ ਤੇ ਪੰਜਾਬ 'ਚ ਆਮ ਹੋ ਗਈ ਆ, ਗੁਰਦਾਸਪੁਰ ਕੋਈ ਨਵੀਂ ਥੋੜੀ ਚੱਲੀ ਹੈ ਵੀ ਜਿਹਨੂੰ ਤੁਸੀਂ ਲੁਕਾ ਲੋਗੇ ਅੱਜ ਵੀ ਇੱਥੇ ਦੀਵਾਲੀ ਦੀਵਾਲੀ ਤੇ ਰੋਜ਼ ਹੀ ਮਨਾਉਂਦੀ ਆ। ਜਦੋਂ ਅਸੀਂ ਸਵੇਰੇ ਉੱਠਨੇ ਆ, ਸਵੇਰੇ ਪਤਾ ਲੱਗ ਜਾਂਦਾ ਇੱਥੇ ਗੋਲੀ ਚੱਲ ਗਈ, ਉੱਥੇ ਗੋਲੀ ਚੱਲ ਗਈ, ਇੱਥੇ ਬੰਬ ਚੱਲ ਗਿਆ, ਇੱਥੇ ਜੀ ਇੱਥੇ ਫਿਰ ਕਹਿੰਦੇ ਰੇਡੀਏਟਰ ਫਟ ਗਿਆ, ਕਦੀ ਟਾਇਰ ਫਟ ਗਿਆ। ਇਹ ਗਰੰਟੀ ਆ, ਬਰਿੰਦਰਮੀਤ ਸਿੰਘ ਪਾਹੜਾ ਮਰਨੀ ਮਰ ਜੇ, ਮੈਂ ਮੂੰਹ ਤੇ ਹੱਥ ਫੇਰ ਕੇ ਕਹਿੰਦਾ ਇਹ ਸਾਬਤ ਹੋਏਗਾ ਕਿ ਬੰਬ ਚੱਲਿਆ, ਜੇ ਮੁੱਖ ਮੰਤਰੀ 'ਚ ਜਾਨ ਆ ਤੇ ਮੈਨੂੰ ਫੜ ਕੇ ਅੰਦਰ ਦਵੇ ਕਿ ਝੂਠ ਬੋਲਦਾ। ਮੈਂ ਠੋਕ ਕੇ ਕਹਿੰਦਾ ਇਹ ਗੱਲ। ਮੈਂ ਉਹ ਪਰਿਵਾਰ ਮੇਰੇ ਨਾਲ ਹੁਣ ਵੀ ਘਰ ਗਏ ਆ, ਹਾਈ ਕੋਰਟ ਦੇ ਵਿੱਚ ਪੇਸ਼ ਕਰਾ ਦੂੰਗਾ, ਦੋਵੇਂ ਪੇਸ਼ੈਂਟਸ ਲੈ ਕੇ ਜਾਊਂਗਾ। ਸੱਠ ਸੱਤਰ ਅੰਦਰ ਇਹਨਾਂ ਨੂੰ ਉਹ ਐਮ ਆਰ I ਦਿਖਾਈ ਆ ਤੇ ਪੂਰੇ ਸਟੀਲ ਕਲਰ ਦੇ ਚਮਕ ਰਹੇ ਆ ਸਾਰੇ ਸ਼ਰੇ।
ਦਿਖਾਈ ਚਮਕ ਰਹੇ ਆ ਵਿੱਚੋਂ।
ਡਾਕਟਰ ਵੀ ਮੰਨ ਰਹੇ ਨੇ ਕਿ ਉਹ
ਹਾਂ, ਡਾਕਟਰ ਕਹਿੰਦੇ, ਡਾਕਟਰ ਨੇ ਲਿਖਿਆ ਕਿ ਸਪਲੈਂਟਰ ਨੇ,
ਨਹੀਂ, ਡਾਕਟਰ ਨੇ ਤਾਂ ਲਿਖਤਾ ਵਿੱਚ, ਡਾਕਟਰ ਡਾਕਟਰ ਨੇ ਸਪਲਿੰਟਰ ਵੀ ਲਿਖਤਾ, ਡਾਕਟਰਸ ਨੇ ਇਹ ਵੀ ਲਿਖਤਾ ਕਿ these all are burn marks and of same dimension, then then how can you deny?
mark
How government can deny this?
ਇਹ ਤਾਂ ਪਹਿਲਾਂ ਵੀ ਇੱਕ ਵਾਰੀ ਪਾਹੜਾ ਸਾਹਿਬ ਹੋਇਆ ਸੀਗਾ,
ਤੇ ਫਿਰ ਇਹਦਾ ਹੱਲ ਕੀ ਹੈ ਫਿਰ?
ਇਹਦੇ ਇਹਦੇ ਚ ਇਹਦੇ
ਡਿਨਾਈ ਕੀਤਾ, ਫਿਰ ਉੱਥੇ
ਹੱਲ
ਚ
ਜਾ ਕੇ।
ਇਹਦਾ ਇਹੀ ਆ ਕਿ ਡਾਂਗ ਦੇ ਕੇ ਇਹਨਾਂ ਕੋਲ ਮਨਾਉਣਾ ਆ। ਇਹ ਉਹ ਗ- ਗੁਰਦਾਸਪੁਰ ਆ, ਇਹ ਨਹੀਂ ਕਿ ਪੰਜਾਬ 'ਚ ਕਿਤੇ ਕੋਈ ਚੁੱਪ ਰਹੂਗਾ। ਦੋ ਬੈਠੇ ਆ ਨਾ, ਡਾਂਗ ਦੇ ਕੇ ਮਨਾਉਣਾ, ਜਾਂ ਕਹਿੰਦੇ ਆ ਪਰਚਾ ਕਰੋ ਜਾਂ ਬੰਦੇ ਦੇ ਪੁੱਤਾਂ ਨੂੰ ਐਕਸੈਪਟ ਕਰੋ ਵੀ ਬੰਬ ਚੱਲਿਆ।
ਬੰਬ ਚੱਲਿਆ।
ਗੱਲਾਂ ਦੋ ਆ, ਤੀਜੀ ਗੱਲ ਹੈ ਨਹੀਂ ਸਾਡੇ।
ਅੱਜ ਅੱਜ ਇੱਕ ਲੈਟਰ ਮੈਂ ਹੋਰ ਹੋਮ ਮਿਨਿਸਟਰ ਨੂੰ ਲਿਖੀ ਆ ਕਿ ਜਿਹੜਾ ਵੀ ਕੋਈ ਖਾਲਿਸਤਾਨ ਆਪਣੇ, ਮੈਂ ਲਿਖੀ ਆ ਉਹਨੂੰ, ਹੁਣ ਉਹਦੀ ਉਹਦੀ ਵੀ ਤੁਹਾਨੂੰ ਮੈਂ ਕਾਪੀ ਭੇਜ ਦੂੰਗਾ। ਉਹਦਾ ਮੈਂ ਅੱਜ ਫੇਰ ਲਿਖੀ ਆ ਕਿ ਜਿਹੜਾ ਵੀ, ਜਦੋਂ ਪਾਹੜਾ ਸਾਹਿਬ ਨੇ ਮੈਨੂੰ ਸਾਰੀ ਗੱਲ ਦੱਸੀ, ਮੈਂ ਕਿਹਾ ਪਾਹੜਾ ਯਾਰ ਇਹ ਤੇ ਬੜਾ ਇਹ ਤੇ ਬੋਲਦੇ ਹੀ ਨਹੀਂਗੇ, ਕੋਈ ਸੁਣਨ ਨੂੰ ਤਿਆਰ ਨਹੀਂ। ਉਹਦੇ Chief Minister, Home Minister of India ਨੂੰ ਲੈਟਰ ਲਿਖੀ ਆ ਕਿ ਜਿੱਥੇ ਫੋਰਨ ਕੋਈ ਜਾਂ ਟੈਰਰਿਸਟ ਜਿਹੜੀ ਰਿਸਪੌਂਸਿਬਿਲਿਟੀ ਲੈਂਦਾ ਤੇ ਉਹਦੇ 'ਚ ਕੋਈ ਬਲਾਸਟ ਹੁੰਦਾ, ਇਮੀਡੀਏਟਲੀ ਜਿਹੜੀ ਨਿਆ ਐਨ ਆਈ ਏ ਉਹ ਜਿਹੜੀ ਇੰਟਰਵੀਨ ਕਰਦੀ ਹੈ।
ਐਨ ਆਈ ਏ।
ਕਿਉਂ ਅੱਜ ਤੱਕ ਜਿਹੜੀ ਐਨ ਆਈ ਏ ਆ ਉਹ ਕਿਉਂ ਨਹੀਂ ਇੰਟਰਵੀਨ ਕੀਤਾ? ਕਿ ਤੁਸੀਂ ਰਲਿਓ ਕਿ ਜਾਂ ਪੰਜਾਬ ਪੁਲਿਸ ਤੁਹਾਨੂੰ ਗਲਤ ਦੱਸ ਰਹੀ ਹੈ? ਉਹਦੀ ਫਿਰ
ਮੈਂ ਮੈਂ ਤੁਹਾਡੀ ਗੱਲ ਇੱਕ ਕੱਟਣ ਲੱਗਾ। ਦੇਖੋ, ਇੱਕ ਗੱਲ ਮੈਂ ਹੋਰ ਐਡ ਆਨ ਕਰ ਦਿੰਦਾ, ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਨਾ ਕਿ ਇਹਦਾ ਹੱਲ ਕੀ ਆ, ਇਹ ਕਿਉਂ ਹੋ ਰਿਹਾ ਬਾਰ-ਬਾਰ, because Chief Minister of Punjab is totally operated by centre government. ਮੈਂ ਕਰਕਸ 'ਚ ਤੁਹਾਨੂੰ ਗੱਲ ਕਰ ਦਿੰਦਾ, is totally operated by centre government. Centre government ਚੁੱਪ ਕਿਉਂ ਬੈਠੀ ਆ? ਪੰਜਾਬ ਦੀ ਦੁਨੀਆ ਮਰਵਾ ਦੇਣੀ ਇਹਨਾਂ ਨੇ। ਸਿਰਫ ਇਹੀ ਦੁੱਖ ਆ ਕਿ ਕਿਸਾਨਾਂ ਨੇ ਇੱਥੇ ਐਜੀਟੇਸ਼ਨ ਕੀਤਾ? ਸਿਰਫ ਇਹੀ ਦੁੱਖ ਆ ਕਿ ਪੰਜਾਬ ਕਿਉਂ ਬੋਲਦਾ ਆ?
ਸਿਰਫ ਇਹੀ ਦੁੱਖ ਆ ਕਿ ਇਹਨਾਂ ਦੇ ਅੰਦਰ ਗਟਸ ਨੇ ਪੰਜਾਬੀਆਂ ਦੇ ਵਿੱਚ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ, ਚਾਹੇ ਕਿਸੇ ਮਜ਼ਹਬ ਨਾਲ ਰੱਖਦੇ ਨੇ, ਉਹਨਾਂ 'ਚ ਦਮ ਆ। ਹਿੰਦੁਸਤਾਨ ਦੇ ਵਿੱਚ there is only one state, Punjab, ਜਿਹੜੀ ਸੈਂਟਰ ਤੇ ਅਗਾੜੀ ਆਕੜੀ ਪਈ ਆ ਔਰ ਉਹਨਾਂ ਨੂੰ ਕੋਈ ਇਹਦਾ ਸਬਸਟੀਟਿਊਟ ਨਹੀਂ ਲੱਭ ਰਿਹਾ। And we are very sorry to say, ਉਹਨਾਂ ਨੂੰ ਇੱਕ ਬਹੁਤ ਸੋਹਣਾ ਹੀਰਾ ਮਿਲ ਗਿਆ ਸਾਡਾ ਮੁੱਖ ਮੰਤਰੀ, ਜਿਹਦੇ ਥਰੂ ਸਾਡੇ ਪੰਜਾਬ ਨੂੰ ਡਿਸਟਰਬ ਕੀਤਾ ਜਾ ਰਿਹਾ ਔਰ ਸਾਰੇ ਗੈਂਗਸਟਰ ਉੱਥੇ ਜੇਲ੍ਹਾਂ 'ਚ ਬੈਠੇ ਹੋਏ ਆ। ਸੈਂਟਰ ਗਵਰਨਮੈਂਟ ਮੈਂ ਨਾ ਖਤਮ ਹੋ ਚੁੱਕੀ ਆ, ਬੇਸ਼ਰਮੀ ਹੋ ਚੁੱਕੀ ਆ ਕਿ ਜਿਹੜੀ ਪੰਜਾਬ ਨੂੰ ਖਤਮ ਕਰ ਰਹੀ ਆ। ਕਿਸੇ ਸਮਾਂ ਸੀਗਾ ਜਦੋਂ ਪੰਜਾਬ ਦੀ ਧਰਤੀ ਜਰਖੇਜ਼ ਸੀਗੀ ਔਰ ਉਦੋਂ ਬਾਕੀ ਸੂਬਿਆਂ ਦੀ ਧਰਤੀ ਬੰਜਰ ਸੀਗੀ। ਉਦੋਂ ਪੰਜਾਬ ਦੀ ਧਰਤੀ, ਪੰਜਾਬ ਦਾ ਸੂਬਾ ਸਾਰੇ ਹਿੰਦੁਸਤਾਨ ਨੂੰ ਪਾਲਦਾ ਸੀਗਾ। ਅੱਜ ਹੌਲੀ ਹੌਲੀ ਜਿਉਂ-ਜਿਉਂ ਸਮਾਂ ਬਦਲਦਾ ਗਿਆ, ਉਹਨਾਂ ਸੂਬਿਆਂ ਦੀਆਂ ਜ਼ਮੀਨਾਂ ਜ਼ਰਖੇਜ਼ ਹੋ ਗਈਆਂ ਔਰ ਇਹਨਾਂ ਨੂੰ ਅੱਖਾਂ ਦੇ ਵਿੱਚ ਮੋਤੀਆ ਉਤਰ ਗਿਆ ਕਿ ਜਿਹੜੇ ਕਿਸਾਨਾਂ ਨੇ, ਸਾਡੇ ਪੰਜਾਬ ਨੇ ਹਿੰਦੁਸਤਾਨ ਨੂੰ ਪਾਲਿਆ, ਅੱਜ ਉਹ ਕਿਸਾਨ, ਅੱਜ ਉਹ ਪੰਜਾਬ, ਅੱਜ ਉਹ ਪੰਜਾਬੀ ਸਾਰੇ ਸੈਂਟਰ ਨੂੰ ਬੁਰੇ ਲੱਗ ਰਹੇ ਆ। ਬੇਸ਼ਰਮੀ ਇੱਥੇ ਆ ਕਿ ਸਾਡਾ ਮੁੱਖ ਮੰਤਰੀ ਨਹੀਂ ਬੋਲ ਰਿਹਾ। ਆ ਜਿਹੜਾ ਬੰਬ ਚੱਲਿਆ, ਸਾਡੀਆਂ ਪਾਰਟੀਆਂ ਸਾਰੀਆਂ ਨੂੰ ਨਾਲ ਲਓ। If you are transparent, if you are clear, ਮੈਂ ਸਾਥ ਦੇਣ ਨੂੰ ਤਿਆਰ ਹਾਂ ਮੁੱਖ ਮੰਤਰੀ ਦਾ। ਜਿੱਥੇ ਕਹੇਗਾ ਸਾਰੇ ਰੰਧਾਵਾ ਸਾਹਿਬ, ਅਸੀਂ ਸਾਰੀ ਪਾਰਟੀ ਸਾਥ ਦੇਣ ਨੂੰ ਤਿਆਰ ਹਾਂ। ਸਾਰਾ ਕੁਝ ਇਹ ਨਹੀਂ ਆ ਕਿ ਗਵਰਨਮੈਂਟ ਕਿਹਦੀ ਬਣੂਗੀ ਸਤਾਈ 'ਚ, ਸਾਰਾ ਕੁਝ ਇਹ ਨਹੀਂ ਆ who will become a chief minister, who will form a government. ਮੈਂ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਰਾਹ 'ਚ ਹੀ ਸੁਣਾ ਰਹੇ ਸੀ, ਕੈਪਟਨ ਅਮਰਿੰਦਰ ਸਿੰਘ ਕਹਿੰਦਾ, ਹਾਏ ਹਾਏ, ਅਸੀਂ ਤੇ ਤਾਂ ਬਚਦੇ ਜੇ ਅਕਾਲੀ ਦਾ ਅਲਾਇੰਸ ਹੋ ਜੇ। ਲਾਹਨਤ ਹੈ ਯਾਰ, ਕੀ ਸਰਕਾਰ ਬਣਾ ਲੋਗੇ ਫਿਰ ਤੁਸੀਂ ਕਿਹੜਾ ਅੰਬ ਪੱਟ ਲੋਗੇ? ਸਰਕਾਰ ਦੀ ਪਈ ਆ, ਜੋ ਪੰਜਾਬ 'ਚ ਚੱਲ ਰਿਹਾ, ਜੋ ਜਿੱਥੇ ਬੰਬ ਚੱਲ ਰਹੇ ਨੇ, ਜਿੱਥੇ ਅਟੈਕ ਹੋ ਰਹੇ ਨੇ, why don't you go to home minister? ਬੋਲੋ ਉੱਥੇ ਜਾ ਕੇ ਸਾਰੇ, ਤੁਸੀਂ ਕਿਉਂ ਨਹੀਂ ਬੋਲਦੇ? ਸਰਕਾਰਾਂ ਸਾਰੀ ਜ਼ਿੰਦਗੀ ਪਹਿਲਾਂ ਵੀ ਬਣਦੀ ਰਹੀਆਂ, ਮੁੱਖ ਮੰਤਰੀ ਵੀ, ਤੁਹਾਡੇ ਬੱਚੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ, ਸਾਡੀ generation, how we all can survive in this state? ਗੱਲ ਸਿਰਫ ਸਰਕਾਰ ਬਣਾਉਣੀ ਆ, ਪਾਵਰ ਦੀ ਨਹੀਂ ਆ। ਪਾਵਰ ਇੱਕ ਵਾਰੀ ਵੀ ਲੈ ਲਓ ਤੇ ਭਾਵੇਂ ਵੀਹ ਵਾਰੀ ਵੀ ਲੈ ਲਓ, ਸੈਟੀਸਫੈਕਸ਼ਨ ਚਾਹੀਦੀ ਆ। ਬਜ਼ੁਰਗ ਹੋ ਗਏ ਪਚੱਤਰ, ਪੱਚੀ, ਪਚਾਸੀ ਪਚਾਸੀ ਸਾਲ ਦੇ, ਅਜੇ ਵੀ ਇਹ ਗੰਢ ਤੁੱਪ ਕਰਦੇ, ਹਾਏ ਸਰਕਾਰ ਕਿੱਦਾਂ ਬਣ ਜੂ। ਦੁਰ ਲਾਹਨਤ ਆ ਯਾਰ ਸਾਡੇ ਪੋਲੀਟੀਸ਼ੀਅਨ ਤੇ, ਸਾਰਿਆਂ ਤੇ, ਸਾਡੇ ਤੇ। ਸਾਨੂੰ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਹਿੱਤਾਂ ਬਾਰੇ ਸੋਚਣਾ ਪਊਗਾ। ਸਾਡੀਆਂ ਪੀੜ੍ਹੀਆਂ, ਸਾਡੇ ਬੱਚੇ, ਸਾਡੇ ਜਨਰੇਸ਼ਨ ਜੇ ਜੀਂਦੇ ਰਹਿਣਗੇ, ਜੇ ਸੁਖਾਵਾਂ ਮਾਹੌਲ ਮਿਲੂਗਾ ਤੇ ਫਿਰ ਸਾਰਾ ਕੁਝ ਹੀ ਚੱਲਦਾ, otherwise everything will be finish.
ਕਿ ਡਰੋਨ ਦੇ ਰਾਹੀਂ ਲਗਾਤਾਰ ਕਿਸ ਤਰ੍ਹਾਂ ਪੰਜਾਬ ਵਿੱਚ ਅਸਲੇ ਆ ਰਹੇ ਨੇ, ਕਿਸ ਤਰੀਕੇ ਨਸ਼ੇ ਆ ਰਹੇ ਨੇ ਪਾਕਿਸਤਾਨ ਬਾਰਡਰ ਤੋਂ ਬਾਹਰ। ਹਾਲਾਂਕਿ ਪੰਜਾਹ ਫੀਸਦੀ ਪੰਜਾਬ ਬੀਐਸਐਫ ਦੇ ਥੱਲੇ ਹੈ, ਲੇਕਿਨ ਇਹਦੇ ਬਾਵਜੂਦ ਬੀਐਸਐਫ ਨੂੰ ਜਿਹਨੂੰ ਗਾਰਡ ਕਰਨਾ ਚਾਹੀਦਾ ਹੈ, ਇਸ ਪਿਛਲੇ ਆਮ ਆਦਮੀ ਦੀ ਸਰਕਾਰ ਦੇ ਵੇਲੇ ਜਿੰਨੇ ਆਰਮਸ ਤੇ ਜਿੰਨੇ ਡਰੱਗਸ ਆਏ ਨੇ, ਜੇ ਤੁਸੀਂ ਪਿਛਲੇ ਸਾਲ ਤੇ ਇਸ ਸਾਲ ਦੀ ਕੰਪੈਰੀਜ਼ਨ ਕਰ ਲਓ, ਜੇ ਪਿਛਲੇ ਸਾਲ ਇਕਾਸੀ ਆਰਮਸ ਦੀ ਡ੍ਰੌਪ ਹੋਈ ਸੀ ਡਰੋਨਸ ਦੇ ਨਾਲ, ਤੇ ਇਸ ਵਾਰੀ ਸਰਕਾਰ ਆਪ ਦੱਸ ਰਹੀ ਹੈ, ਇਹਨਾਂ ਦਾ ਡੀਜੀਪੀ, ਕਿ ਤਿੰਨ ਸੌ ਬਾਸਠ, ਮਤਲਬ ਜਿੰਨੇ ਦਿਨ ਨੇ ਸਾਲ 'ਚ ਉਸ ਤੋਂ ਵੱਧ ਆਰਮਸ, ਹਰ ਰੋਜ਼ ਆਰਮਸ ਪੰਜਾਬ 'ਚ ਗ੍ਰੇਨੇਡ, A K ਸੰਤਾਲੀ, R D X, ਇਹੋ ਜਿਹੇ ਖਤਰਨਾਕ ਅਸਲੇ ਇਹ ਉਹ ਨੇ ਜਿਹੜੇ ਫੜੇ ਜਾ ਰਹੇ ਨੇ, ਜਿਹੜਾ ਡੀਜੀਪੀ ਦੱਸ ਰਿਹਾ। ਜਿਹੜੇ ਨਹੀਂ ਫੜੇ ਗਏ ਤਾਂ ਕਿਸ ਕਿਸ ਸਕੇਲ 'ਚ ਆਰਮਸ ਪੰਜਾਬ 'ਚ ਆ ਰਹੇ ਨੇ, ਜਿਹਦੇ ਕਰਕੇ ਆਪਾਂ ਦੇਖ ਰਹੇ ਹਾਂ ਕਿ ਉਹਦੇ ਗੈਂਗਸਟਰਸ ਦਾ ਰਾਜ ਚੱਲ ਰਿਹਾ ਪੰਜਾਬ 'ਚ, ਲਾਅ ਐਂਡ ਆਰਡਰ ਬਿਲਕੁਲ ਧਵਸਤ ਹੋ ਗਿਆ, ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ। ਤੇ ਇਹ ਆંકੜੇ ਵੀ ਐਨਸੀਆਰਬੀ ਸੈਂਟਰ ਦੀ ਆਪਣੀ ਐਨਸੀਆਰਬੀ ਰਿਪੋਰਟ ਦੱਸਦੀ ਹੈ ਕਿ ਪੰਜਾਬ 'ਚ ਕਿੰਨਾ ਇੱਥੇ ਨਸ਼ੇ ਵੱਧ ਗਏ ਨੇ, ਕਿ ਨਸ਼ੇ ਕਰਨ ਵਾਲੇ ਤੋਂ ਵੱਧ ਨਸ਼ੇ ਵੇਚਣ ਵਾਲੇ ਨੇ। ਤੇ ਉਹਦੇ ਤੁਸੀਂ ਤਾਂ ਦੇਖ ਹੀ ਸਕਦੇ ਹੋ, ਜਿੱਥੇ ਹਾਈ ਕੋਰਟ ਨੇ ਆਪ ਸਰਕਾਰ ਨੂੰ ਫਟਕਾਰ ਲਗਾਈ ਹੈ ਕਿ ਪੰਜਾਬ ਦੀ ਹੋਂਦ ਹੀ ਖਤਰੇ ਵਿੱਚ ਹੈ ਇਹ ਨਸ਼ਿਆਂ ਦੇ ਨਾਲ, ਤੇ ਫਿਰ ਇਹ ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ। ਜੇ ਕੱਲ ਇੱਕੋ ਹੀ ਪਿੰਡ 'ਚ ਤਿੰਨ ਮੌਤਾਂ ਨਸ਼ਿਆਂ ਨਾਲ ਹੋ ਰਹੀਆਂ ਨੇ, ਅੱਜ ਮੇਰੇ ਮੌੜ ਕਲਾਂ ਪਿੰਡ 'ਚ ਲੋਕਾਂ ਨੇ ਦੀਵਾਰਾਂ 'ਚ, ਕੰਧਾਂ 'ਤੇ ਸ਼ਰੇਆਮ ਲਿਖਤਾ ਕਿ ਨਸ਼ੇ ਇੱਥੇ ਵਿਕਦੇ ਨੇ, ਤੇ ਸਰਕਾਰ ਨੂੰ ਪੁਲਿਸ ਭੇਜ ਕੇ ਉਹਨਾਂ ਵੇਚਣ ਵਾਲੇ ਨੂੰ ਫੜਨ ਤੋਂ ਬਜਾਏ ਉਹ ਮੁਲਾਜ਼ਮ ਭੇਜ ਕੇ ਉਹਦਾ ਕਾਲਕ ਮਲ ਰਹੀ ਹੈ ਤਾਂ ਕਿ ਕਿਸੇ ਨੂੰ ਦਿਸੇ ਨਹੀਂ। ਤੇ ਫਿਰ ਜੇ ਚਾਰ ਦਿਨ ਪਹਿਲੇ ਆਪਾਂ ਦੇਖਿਆ, ਕੁਛ ਹੀ ਦਿਨ ਪਹਿਲੇ, ਜਿੱਥੇ ਪਿੰਡ ਦੇ ਲੋਕਾਂ ਨੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸਿਆ ਕੌਣ ਵੇਚ ਰਿਹਾ, ਤੇ ਪੁਲਿਸ ਨੇ ਹੱਥ ਜਦ ਉਹਨਾਂ ਨੂੰ ਨਹੀਂ ਪਾਇਆ, ਕੁਝ ਕਾਰਵਾਈ ਨਹੀਂ ਕੀਤੀ, ਤਾਂ ਪਿੰਡ ਵਾਲਿਆਂ ਨੇ ਖੁਦ ਉਹਨਾਂ ਨੂੰ ਫੜਨ 'ਚ ਮਜਬੂਰ ਹੋਏ। ਕਦੇ ਕੋਈ ਨਸ਼ੇ ਕਰਨ ਵਾਲਾ ਕੋਈ ਆਪਣੇ ਨਿੱਕੇ ਬੱਚੇ ਵੇਚ ਰਿਹਾ ਆਪਦੇ ਚਿੱਟਾ ਪੂਰਾ ਕਰਨ ਵਾਸਤੇ, ਕਦੇ ਸੜਕਾਂ 'ਚ ਅੰਮ੍ਰਿਤਸਰ 'ਚ ਅਸੀਂ ਦੇਖਦੇ ਹਾਂ ਕੁੜੀਆਂ ਕਿਸ ਹਾਲਤ 'ਚ। ਤੇ ਹੁਣ ਇਹ ਇਹ ਹਾਲਾਤ ਪੰਜਾਬ 'ਚ ਪੈਦਾ, ਮਾਵਾਂ ਬਿਲਖ ਰਹੀਆਂ ਨੇ, ਤੇ ਸਰਕਾਰ ਤੇ ਪੁਲਿਸ ਲੱਗਦਾ ਰਲ ਮਿਲ ਕੇ ਸਿਆਸੀ ਵਿਰੋਧੀਆਂ ਨੂੰ, ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ ਛੇ ਮਹੀਨੇ ਦਾ ਬੰਦ ਕਰਤਾ ਹੈ, ਤੇ ਛੇ ਮਹੀਨੇ ਬੰਦ ਕਰਨ ਤੋਂ ਬਾਅਦ ਤੁਹਾਡੇ ਨਸ਼ੇ ਅੱਜ ਤਾਈਂ ਖਤਮ ਕਿਉਂ ਨਹੀਂ ਹੈ? ਇਹ ਜਵਾਬ ਹੋਮ ਮਿਨਿਸਟਰ ਨੂੰ, ਭਗਵੰਤ ਮਾਨ ਨੂੰ ਦੇਣਾ ਚਾਹੀਦਾ ਹੈ, ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕੌਣ ਬਣਾਉਂਦਾ ਹੈ ਤੇ ਕਿੱਥੇ ਵਿਕਦੇ, ਫਿਰ ਬੰਦ ਕਿਉਂ ਨਹੀਂ ਹੋ ਰਿਹਾ? ਤੁਹਾਡੇ ਮੁਲਾਜ਼ਮ ਤਾਂ ਜਾ ਕੇ ਫੜਨ ਤੋਂ ਬਜਾਏ ਉਹ ਕੰਧਾਂ ਤੇ ਕਾਲਕ ਪਾਉਂਦੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ, ਲੋਕਾਂ ਨੂੰ ਆਪ ਫੜਨਾ ਪੈ ਰਿਹਾ ਹੈਗਾ। ਤੇ ਨਸ਼ੇ ਵਿਰੋਧ ਤੁਹਾਡਾ ਕਿੰਨਾ ਫੇਲ ਹੈ, ਇਹ ਕੋਈ ਇਸੇ ਤਰ੍ਹਾਂ ਅਖਬਾਰ ਮਾਵਾਂ ਜਿਹੜੀਆਂ ਰੋ ਰਹੀਆਂ ਨੇ। ਅੱਜ ਮੈਂ ਇਸ ਪੰਜਾਬ ਦੀ ਮਾਵਾਂ ਨੂੰ ਕਹਿਣਾ ਚਾਹਾਂਗੀ, ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ, ਇਹ ਹਕੀਕਤ ਹੈ। ਤੇ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਚੱਲ ਰਿਹਾ, ਕੱਲ ਲੁਧਿਆਣੇ 'ਚ ਬਾਠ ਕਾਸਲ 'ਚ ਜਿਸ ਤਰੀਕੇ ਦੇ ਨਾਲ ਵਿਆਹ ਦੇ ਵਿੱਚ ਗੋਲੀਆਂ ਚੱਲੀ, ਤੇ ਜਿਹੜਾ ਚਸ਼ਮਦੀਦ ਗਵਾਹ ਹੈਗਾ ਉਹਨੇ ਕਿਹਾ ਕਿ ਐਮਐਲਏ ਆਏ ਸੀਗੇ ਤੇ ਐਮਐਲਏ ਦੇ ਨਾਲ ਦੇ ਬੰਦਿਆਂ ਨੇ ਹੀ ਗੋਲੀਆਂ ਚਲਾਈਆਂ। ਇਹ ਤਾਂ ਫਿਰ ਮੈਂ ਤਾਂ ਕਹਿੰਦੀ ਸੈਂਟਰਲ ਏਜੰਸੀ ਇਹਦੀ ਜਾਂਚ ਕਰੇ ਕਿ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਵੱਡੇ ਵੱਡੇ ਉਦਯੋਗਪਤੀ ਹੋਣ, ਦੁਕਾਨਦਾਰ ਹੋਣ, ਆਮ ਇਨਸਾਨ ਹੋ, ਜਿਸ ਤਰੀਕੇ ਦੇ ਨਾਲ ਹਾਈ ਸਿਕਿਉਰਿਟੀ ਜੇਲ੍ਹਾਂ ਤੋਂ ਜਾ ਕੇ ਵੱਡੇ ਗੈਂਗਸਟਰ ਇੰਟਰਵਿਊ ਦਿੰਦੇ ਨੇ, ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ। ਭਾਵੇਂ ਫਿਰੋਜ਼ਪੁਰ ਜੇਲ੍ਹ 'ਚ ਨਸ਼ੇ ਤੇ ਟੈਲੀਫੋਨ ਚਾਲੀ ਹਜ਼ਾਰ ਕਾਲਾਂ ਗੈਂਗਸਟਰਾਂ ਨੇ ਕਰਕੇ ਫਿਰੌਤੀਆਂ ਲਿੱਤੀਆਂ, ਕਿਹਦੇ ਖਿਲਾਫ? ਕਿਸੇ ਖਿਲਾਫ ਕਾਰਵਾਈ ਹੋਈ ਨਹੀਂ ਰਹੀ। ਤੇ ਹੋਮ ਮਿਨਿਸਟਰ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਰਿਹਾ ਹੈਗਾ?
ਜਿਹੜੇ ਪੰਜਾਬ ਦੇ ਹਾਲਾਤਾਂ 'ਚ ਗਿਰਾਵਟ ਆਈ ਹੈ, ਇਹ ਸਿੱਧਾ ਤੇ ਸਿੱਧਾ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਕੇਜਰੀਵਾਲ ਜ਼ਿੰਮੇਵਾਰ ਨੇ। ਤੇ ਇਹਨੂੰ ਰੋਕਣ ਦੇ ਬਜਾਏ ਇਹ ਸਿਰਫ ਜ਼ਮੀਨ ਵੇਚ ਲਓ, ਕਦੇ ਬਿਜਲੀ ਬੋਰਡ ਦੀ ਵੇਚ ਲਓ, ਕਦੇ ਸ਼ਹਿਰਾਂ ਦੀ ਵੇਚ ਲਓ, ਕਦੇ ਪੰਚਾਇਤਾਂ ਦੀ ਵੇਚ ਲਓ, ਜ਼ਮੀਨਾਂ 'ਚ ਕਬਜ਼ਾ ਕਰਕੇ ਪੈਸੇ ਲਗਾ ਕੇ ਅਸੀਂ ਕਮਾਈਆਂ ਕਰੀਏ, ਬਸ ਇਹੀ ਕੁਝ ਚੱਲ ਰਿਹਾ। ਇੰਨੇ ਵੱਡੇ ਵੱਡੇ ਇਸ਼ਤਿਹਾਰ, ਦੱਸੂਗਾ ਕੋਈ ਕਿ ਪੰਜਾਬ ਦੀ ਜਿੰਨਾ ਵੱਡਾ ਕਰਜ਼ਾ ਚਾੜਤਾ ਹੈਗਾ ਤੇ ਉਸ ਕਰਜ਼ੇ ਦੇ ਬਾਵਜੂਦ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੁਰਬ ਮਨਾਏ ਨੇ, ਕਿੰਨੀ ਵੱਡੀ ਵੱਡੀ ਐਡਵਰਟਾਈਜ਼ਮੈਂਟਸ ਆ ਕੇ ਦਿੱਲੀ ਦੀ ਕੰਪਨੀਆਂ ਨੂੰ ਕਿੰਨੇ ਕਿੰਨੇ ਕਰੋੜਾਂ ਰੁਪਏ ਦੇ ਕੇ ਪੰਜਾਬ ਦਾ ਖਜ਼ਾਨਾ ਜਿਹੜਾ ਇਹਨਾਂ ਨੇ ਜਾਇਆ ਕੀਤਾ ਹੈ, ਉਹ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹਨਾਂ ਨੂੰ ਕਿਕਬੈਕਸ ਮਿਲਦੇ ਨੇ ਤੇ ਇਹਨਾਂ ਦੀ ਕਮਾਈਆਂ ਹੁੰਦੀਆਂ ਨੇ, ਜਿਹਦੇ ਕਰਕੇ ਪੰਜਾਬ ਨੂੰ ਲੁੱਟੀ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣ ਦੀ ਲੋੜ ਹੈ। ਇਹ ਨਾ ਸੋਚੋ ਤੁਸੀਂ ਸਾਡੇ ਲੋਕਾਂ ਨੂੰ ਡਰਾ ਲਓਗੇ। ਹੁਣ ਤਰਨ ਤਾਰਨ ਦੀ ਇਲੈਕਸ਼ਨ 'ਚ ਹਾਰ ਤੁਹਾਨੂੰ ਹਜਮ ਨਹੀਂ ਹੋਈ ਤੇ ਫਿਰ ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਤੁਸੀਂ ਪੰਜਾਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤਰਨ ਤਾਰਨ ਦੇ ਇਲੈਕਸ਼ਨ 'ਚ, ਇਲੈਕਸ਼ਨ ਕਮਿਸ਼ਨਰ ਨੇ ਚੱਕ ਕੇ ਫਟਕਾਰ ਲਗਾਈ, ਜਿੱਥੇ ਤੁਹਾਡਾ ਡੀਐਸਪੀ ਉਹਨੂੰ ਬਦਲਿਆ, ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ, ਤੁਹਾਡੀ ਡੀਜੀਪੀ ਨੂੰ ਵੀ ਤਲਬ ਕੀਤਾ, ਤੇ ਫਿਰ ਚੱਕ ਕੇ ਕਦੇ ਸਾਡਾ IT ਦਾ ਬੰਦਾ ਚੱਕ ਲਿਆ, ਕਦੇ ਜਿਹੜੇ ਸਾਡੇ ਕੈਂਡੀਡੇਟ ਸੀ। ਇਹ ਪੰਜਾਬ ਦੀ ਪ੍ਰਥਾ ਨਹੀਂ ਸੀ ਮੁੱਖ ਮੰਤਰੀ ਸਾਹਿਬ, ਜਿੱਥੇ ਵਿਰੋਧੀਆਂ ਦੀ ਧੀਆਂ ਭੈਣਾਂ ਮਾਵਾਂ ਸਾਰਿਆਂ ਦੀ ਬੱਚੇ ਸਾਰੇ ਸਾਂਝੇ ਹੁੰਦੇ ਨੇ। ਔਰਤਾਂ ਦੇ ਖਿਲਾਫ ਤੁਸੀਂ ਇਸ ਹੱਦ ਤੱਕ ਗਿਰ ਗਏ ਹੋ ਕਿ ਸਾਡੇ ਕੈਂਡੀਡੇਟ ਦੀ ਉਹਦੀ ਧੀ ਦੇ ਖਿਲਾਫ ਤੁਸੀਂ ਉਹਨੂੰ ਵੀ ਫੜ ਕੇ ਅਰੈਸਟ ਕਰਤਾ, ਤੇ ਫਿਰ ਚੱਕ ਕੇ ਅਦਾਲਤ ਵਿੱਚ ਤਾਂ ਤੁਹਾਨੂੰ ਉਹਦਾ ਜਵਾਬ ਕੀ ਦਿੱਤਾ ਕਿ ਬਿਲਕੁਲ ਗਲਤ ਕਾਰਵਾਈ ਹੋ ਰਹੀ ਹੈ, ਜਿਹਦੇ ਕਰਕੇ ਉਹਨਾਂ ਨੂੰ ਛੱਡਿਆ ਗਿਆ। ਲੇਕਿਨ ਜਿਹੜੀ ਇਹ ਪ੍ਰਥਾ ਤੁਸੀਂ ਸ਼ੁਰੂ ਕੀਤੀ ਹੈ, ਯਾਦ ਰੱਖੋ ਔਰਤਾਂ ਤਾਂ ਤੁਹਾਡੇ ਪਰਿਵਾਰ 'ਚ ਵੀ ਹੈਗੀਆਂ, ਉਹਨਾਂ ਪੁਲਿਸ ਅਫਸਰਾਂ ਦੇ ਪਰਿਵਾਰ 'ਚ ਵੀ ਹੈਗੀਆਂ, ਐਮਐਲਏ ਦੇ ਕੈਂਡੀਡੇਟ ਜਿੰਨੇ ਤੁਹਾਡੇ ਨੇ, ਐਮਐਲਏ ਮੰਤਰੀ ਉਹਨਾਂ ਦੇ ਘਰਾਂ 'ਚ ਵੀ ਹੈਗੀਆਂ। ਤੇ ਇਹ ਪ੍ਰਥਾ ਤੁਸੀਂ ਸ਼ੁਰੂ ਕਰ ਦੋਗੇ ਤਾਂ ਪੰਜਾਬ ਕਿੱਥੇ ਜਾ ਕੇ ਕੀ ਅੰਤ ਹੋਊਗਾ, ਕਿਸ ਨਿਗਾਰ ਤਾਈਂ ਤੁਸੀਂ ਪੰਜਾਬ ਨੂੰ ਲੈ ਆਏ ਹੋ, ਇਹ ਦੁਖਦਾਈ ਹੈਗਾ। ਤੇ ਇਹ ਜ਼ਰੂਰ ਤੁਸੀਂ ਚੰਗੀ ਤਰ੍ਹਾਂ ਸਮਝ ਲਓ, ਨਾ ਅਕਾਲੀ ਦਲ ਡਰੂਗਾ। ਤੁਸੀਂ ਜੇ ਸੋਚਦੇ ਹੋ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਤੁਸੀਂ ਲੋਕਾਂ ਨੂੰ ਡਰਾ ਲਓਗੇ ਜਾਂ ਵਿਰੋਧੀਆਂ ਨੂੰ ਡਰਾ ਲਓਗੇ ਜਾਂ ਵਿਕਰਮ ਨੂੰ ਜੇਲ੍ਹ 'ਚ ਬੰਦ ਕਰਕੇ ਉਹਨੂੰ ਡਰਾ ਲਓਗੇ, ਨਾ ਸਾਡਾ ਪਰਿਵਾਰ ਡਰਿਆ, ਨਾ ਸਾਡੇ ਵਰਕਰ ਡਰੇ ਤੇ ਨਾ ਪੰਜਾਬ ਦੇ ਲੋਕੀ ਡਰਨਗੇ, ਬਲਕਿ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਤਾਂ ਜਿਸ ਦਿਨ ਤੁਹਾਡੇ ਕੋਲੇ ਪੁਲਿਸ ਦੀ ਫੌਜ ਤਾਕਤ ਤੁਹਾਡੇ ਹੱਥ 'ਚ ਨਹੀਂ ਹੋਊਗੀ, ਮੈਂ ਤਾਂ ਕਹਿੰਦੀ ਆ ਐਮਐਲਏ ਹੋਣ ਜਾਂ ਮੁੱਖ ਮੰਤਰੀ ਹੋਣ ਜਾਂ ਕੇਜਰੀਵਾਲ ਹੋਣ, ਮੂੰਹ ਲੁਕਾਉਣ ਵਾਸਤੇ ਤੁਹਾਨੂੰ ਥਾਂ ਨਹੀਂ ਮਿਲੂਗੀ ਜਿਹੜਾ ਹਾਲ ਲੋਕੀ ਕਰਨਗੇ।
ਚ ਨਸ਼ਾ ਤੇ ਗੈਂਗਸਟਰਵਾਦ ਇਹ ਦੋਨੇ ਬਹੁਤ ਭਾਰੂ ਨੇ, ਇਹਦੇ ਨਾਲ ਲੋਕ ਜਿਹੜੇ ਨੇ ਬਹੁਤ ਪ੍ਰਭਾਵਿਤ ਨੇ। ਇਹ ਦੋਨੇ ਆਪਸ ਜੁੜੀਆਂ ਹੋਈਆਂ, ਕਿਉਂਕਿ ਨਸ਼ੇ ਦੇ ਨਾਲ ਹੀ ਜਿਹੜਾ ਗੈਂਗਸਟਰਵਾਦ ਪੈਦਾ ਹੁੰਦਾ ਹੈ, ਕਿਉਂਕਿ ਉਹਦੇ ਨਾਲ ਹੀ ਜਿਹੜਾ ਕ੍ਰਾਈਮ ਹੁੰਦਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਜੁੜੀਆਂ, ਜਿੰਨਾ ਚਿਰ ਨਸ਼ੇ ਨੂੰ ਠੱਲ ਨਹੀਂ ਪਾਉਂਦੀ ਸਰਕਾਰ, ਓਨਾ ਚਿਰ ਇਹ ਸਾਰੀਆਂ ਚੀਜ਼ਾਂ ਨੂੰ ਨਹੀਂ ਰੋਕਿਆ ਜਾ ਸਕਦਾ। ਤੋ ਨਸ਼ੇ ਦੇ ਖਿਲਾਫ ਅੱਜ ਬਹੁਤ ਵੱਡੀ ਜੰਗ ਵਿੱਢਣ ਦੀ ਲੋੜ ਹੈ।
ਛੋਟਾ ਜਿਹਾ ਕਮੈਂਟ ਮੈਂ ਚਾਹੂੰ, ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਵਿੱਢੀ ਹੋਈ ਆ ਮੁਹਿੰਮ, ਅਕਸਰ ਘਰ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ, ਤੁਹਾਡੀ ਕਿਉਂ ਨਹੀਂ ਤਸੱਲੀ ਹੋ ਰਹੀ ਵੀ ਨਸ਼ਾ ਅਜੇ ਖਤਮ ਹੋ ਗਿਆ?
ਦੇਖੋ, ਗੱਲ ਹੈ ਵੀ ਨਸ਼ਾ ਘਰ ਢਾਉਣ ਨਾਲ ਨਹੀਂ ਨਸ਼ਾ ਖਤਮ ਹੋਣਾ। ਨਸ਼ਾ ਤਾਂ ਜਦ ਲੋਕਾਂ ਕੋਲ ਪਹੁੰਚਣਾ ਬੰਦ ਹੋਊ ਤਾਂ ਮੰਨਾਂਗੇ ਨਸ਼ਾ ਖਤਮ ਹੋ ਗਿਆ।
ਗੱਲ ਤਾਂ ਇਹ ਵੀ ਨਸ਼ਾ ਤਾਂ ਦਿਨ ਪਰ ਦਿਨ ਵੱਧ ਰਿਹਾ ਹੈ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਲੋਕ, ਨੌਜਵਾਨ ਪੀੜ੍ਹੀ ਜਿਹੜੀ ਖਤਮ ਹੁੰਦੀ ਜਾ ਰਹੀ ਹੈ। ਸੋ ਇਹ ਚੀਜ਼ ਦੀ ਅੱਜ ਬਹੁਤ ਵੱਡੀ, ਸਭ ਤੋਂ ਵੱਡੀ ਲੜਾਈ ਹੀ ਨਸ਼ੇ ਖਿਲਾਫ ਚਾਹੀਦੀ।